ਪੰਚ ਬਲਜੀਤ ਕੌਰ ਜੀ ਔਰ ਕਨਵਰ ਜਗਦੀਪ ਸਿੰਘ ਲਾਡਾ ਜੀ, ਇਹ ਸਾਰੇ ਸਮੁੱਚੀ ਟੀਮ ਜਿਹੜੀ ਪਿੰਡ ਸ਼ਿਸ਼ਰੇਵਾਲ ਤੋਂ ਅਕਾਲੀ ਦਲ ਦਾ ਪੱਲਾ ਛੱਡ ਕੇ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਔਰ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਕਾਫਲਾ ਜਿਹੜਾ ਦਿਨ ਪ੍ਰਤੀ ਦਿਨ ਤੁਹਾਡੇ ਸਾਹਮਣੇ ਵਾਧਾ ਨਜ਼ਰ ਆਉਂਦਾ ਹੋਇਆ ਜ਼ਰੂਰ ਆਊਗਾ। ਔਰ ਆਉਣ ਵਾਲਾ ਸਮਾਂ, ਕਿਉਂਕਿ ਅਸੀਂ ਹਮੇਸ਼ਾ ਜਦੋਂ ਵੀ ਗੱਲ ਕੀਤੀ ਹੈ ਉਦੋਂ ਕੰਮ ਦੀ ਰਾਜਨੀਤੀ ਕੀਤੀ ਹੈ। ਨਾ ਤੇ ਅਸੀਂ ਕਿਸੇ ਤੇ ਬਲੇਮ ਲਾਉਣ ਦੀ ਰਾਜਨੀਤੀ ਕਰਦੇ ਹਾਂ, ਨਾ ਅਸੀਂ ਕਿਸੇ ਨੂੰ ਭੰਡਣ ਦੀ ਰਾਜਨੀਤੀ ਕਰਦੇ ਹਾਂ। ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਰਡ ਲੈ ਕੇ ਜਾਂਦੇ ਹਾਂ ਔਰ ਲੋਕਾਂ ਨੂੰ ਪੁੱਛਦੇ ਹਾਂ ਵੀ ਜੇ ਇਹ ਕੰਮ ਕੀਤੇ ਆ ਤੇ ਦੱਸੋ। ਔਰ ਲੋਕ ਭਲੀ ਭਾਂਤ ਦੋਵੇਂ ਬਾਹਾਂ ਖੋਲ੍ਹ ਕੇ ਸਾਡਾ ਜੀ ਆਇਆਂ ਕਹਿ ਰਹੇ ਨੇ ਔਰ ਪਾਰਟੀ ਦੇ ਨਾਲ ਚੜ੍ਹਦੀ ਕਲਾ ਨਾਲ ਚੱਲ ਰਹੇ ਨੇ ਜੀ। ਉਹਦੇ ਨਾਲ ਨਾਲ ਮੈਂ ਹੁਣ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਪਹਿਲਾਂ ਤੇ sarpanch ਸਾਹਿਬ ਨੂੰ ਜੁਆਇਨ ਕਰਾਇਆ ਜਾਵੇ, ਉਹਨਾਂ ਦੀ ਸਾਰੀ ਟੀਮ ਨੂੰ ਜੁਆਇਨ ਕਰਾਇਆ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਅੱਗੇ ਪੇਸ਼।